ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਸੀਡੀਪੀ ਦੀ ਕਲਾਸ ਵਿੱਚ ਕੁਝ ਪੁਰਾਣੇ ਪ੍ਰਸ਼ਨਾਂ ਨੂੰ ਡਿਸਕਸ ਕਰਨ ਜਾ ਰਹੇ ਹਾਂ। ਇਹ ਕਲਾਸ ਤੁਹਾਡੇ PSTET ਪ੍ਰੀਖਿਆ, ਜਿਹੜੀ ਕਿ ਛੱਬੀ ਮਈ ਨੂੰ ਕੰਡਕਟ ਕਰਵਾਈ ਜਾਣੀ ਹੈ, ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਣਾ ਰਹੇ ਹਾਂ। ਸੋ ਇਸ ਵੀਡੀਓ ਨੂੰ ਤੁਸੀਂ ਬੜੇ ਹੀ ਧਿਆਨ ਨਾਲ ਸੁਣਨਾ ਹੈ, ਕੁਐਸਚਨਸ ਨੂੰ ਅਟੈਂਪਟ ਕਰਨ ਦੀ ਕੋਸ਼ਿਸ਼ ਕਰਨੀ ਹੈ। ਸੋ ਇਹ ਜਿਹੜੀ ਵੀਡੀਓ ਹੈ, ਤੁਹਾਡੇ ਪੇਪਰ ਵਨ ਅਤੇ ਪੇਪਰ ਟੂ ਦੋਨਾਂ ਦੇ ਕਨਸੈਪਟ ਨੂੰ ਕਲੀਅਰ ਕਰੇਗੀ। ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਲਾਈਕ ਕਰ ਦਿਓ। ਅੱਜ ਦਾ ਪਹਿਲਾ ਪ੍ਰਸ਼ਨ ਹੈ ਐਲਬਰਟ ਬੰਡੂਰਾ ਤੋਂ ਸੰਬੰਧਿਤ। ਐਲਬਰਟ ਬੰਡੂਰਾ ਨੇ ਇੱਕ ਥਿਊਰੀ ਦਿੱਤੀ ਸੀਗੀ। Reciprocal determinism model of Albert Bandura consist of following three factor except. ਇਹਨਾਂ ਦੀ ਜਿਹੜੀ ਸੋਸ਼ਲ ਲਰਨਿੰਗ ਦੀ ਥਿਊਰੀ ਸੀਗੀ, ਗੱਲ ਕਰ ਰਹੀ ਹੈ ਕਿ ਤਿੰਨ ਚੀਜ਼ਾਂ ਨੂੰ ਛੱਡ ਕੇ ਚੌਥੀ ਚੀਜ਼ ਇਹੋ ਜਿਹੀ ਕਿਹੜੀ ਹੈ ਜਿਹਦੇ ਬਾਰੇ ਐਲਬਰਟ ਬੰਡੂਰਾ ਗੱਲ ਨਹੀਂ ਕਰਦੇ? ਕੀ ਇਹ ਬਿਹੇਵੀਅਰ ਹੈ, ਕੀ ਇਹ ਪਰਸਨ ਜਾਂ ਫਿਰ ਜੈਨੇਟਿਕ ਜਾਂ ਫਿਰ ਐਨਵਾਇਰਮੈਂਟ? ਵਿਵਹਾਰ, ਵਿਅਕਤੀ, ਜੈਨੇਟਿਕ ਅਤੇ ਵਾਤਾਵਰਣ। ਜਦੋਂ ਅਸੀਂ ਐਲਬਰਟ ਬੰਡੂਰਾ ਦੀ ਗੱਲ ਕਰਦੇ ਹਾਂ, ਸੋਸ਼ਲ ਲਰਨਿੰਗ ਥਿਊਰੀ ਦੀ ਗੱਲ ਕਰਦੇ ਹਾਂ, ਤੇ ਇਹਦੇ ਵਿੱਚ ਇਹ ਗੱਲ ਕਰਦੇ ਹੈਗੇ ਆ ਜੀ, ਵਿਵਹਾਰ ਦੀ ਗੱਲ ਕਰਦੇ ਆ, ਵਿਅਕਤੀ ਦੀ ਵੀ ਇਹ ਗੱਲ ਕਰਦੇ ਹੈਗੇ ਆ ਤੇ ਵਿਅਕਤੀ ਦੇ ਨਾਲ ਵਾਤਾਵਰਨ ਦੀ ਵੀ ਗੱਲ ਕਰਦੇ ਆ ਕਿ ਤਿੰਨੇ ਚੀਜ਼ਾਂ ਆਪਸ ਵਿੱਚ ਇੰਟਰੈਕਟ ਕਰਦੀਆਂ ਨੇ। ਐਂਡ ਚੌਥੀ ਜਿਹੜੀ ਚੀਜ਼ ਹੈਗੀ ਆ, ਜਿਹੜਾ ਕਿ ਤੁਹਾਡਾ ਸਹੀ ਜਵਾਬ ਹੈ, ਉਹ ਹੈ ਜੈਨੇਟਿਕ, ਕਿ ਜੈਨੇਟਿਕ ਦੀ ਇਹਦੀ ਕੋਈ ਗੱਲ ਹੀ ਨਹੀਂ ਕੀਤੀ ਗਈ। ਸੋ ਆਪਸ਼ਨ ਨੰਬਰ ਸੀ ਜਵਾਬ ਤੁਹਾਡਾ ਸਹੀ ਹੋਵੇਗਾ, ਬਾਕੀ ਦੇ ਜਵਾਬ ਗਲਤ ਹੋ ਜਾਣਗੇ, ਕਿਉਂਕਿ ਇਹਨਾਂ ਦੀ ਥਿਊਰੀ ਵਿੱਚ ਇਹਨਾਂ ਤਿੰਨਾਂ ਚੀਜ਼ਾਂ ਦੀ ਗੱਲ ਕੀਤੀ ਗਈ ਹੈ। ਅਗਲਾ ਪ੍ਰਸ਼ਨ ਵੇਖ ਲੈਂਦੇ ਆ। Dash is a classroom in which student from different cultural background cooperates by doing different part of a project to reach a common goal. ਇੱਕ ਕਲਾਸਰੂਮ ਹੈ ਜਿਸ ਵਿੱਚ ਵੱਖੋ-ਵੱਖ ਸੱਭਿਆਚਾਰਕ ਪਿਛੋਕੜ ਵਾਲੇ ਵਿਦਿਆਰਥੀ ਇੱਕ ਸਾਂਝੇ ਟੀਚੇ ਤੱਕ ਪਹੁੰਚਣ ਲਈ ਇੱਕ ਪ੍ਰੋਜੈਕਟ ਤੇ ਵੱਖ-ਵੱਖ ਭਾਗ ਕਰਕੇ ਸਹਿਯੋਗ ਕਰਦੇ ਹਨ। ਸਹੀ ਜਵਾਬ ਦੱਸਣਾ ਹੈ। ਸਿੱਧਾ ਇਹਨਾਂ ਨੇ ਪੁੱਛ ਲਿਆ ਕਿ ਕਲਾਸਰੂਮ ਕਿਹੜੀ ਟਾਈਪ ਹੈਗੀ ਹੈ, ਕਿਹੜੀ ਅਪਰੋਚ ਦੀ ਵਰਤੋਂ ਕੀਤੀ ਜਾ ਰਹੀ ਹੈ ਉਸ ਕਲਾਸਰੂਮ ਦੇ ਵਿੱਚ, ਜੇਕਰ ਬੱਚੇ ਅਲੱਗ-ਅਲੱਗ ਕਲਚਰਲ ਬੈਕਗਰਾਉਂਡ ਤੋਂ ਇਕੱਠੇ ਹੋ ਕੇ ਅਲੱਗ-ਅਲੱਗ ਪਾਰਟ ਕਰ ਰਹੇ ਆ ਪ੍ਰੋਜੈਕਟ ਦਾ, ਇੱਕ ਕਾਮਨ ਗੋਲ ਨੂੰ ਹਾਸਲ ਕਰਨ ਦੇ ਲਈ, ਪਹੁੰਚਣ ਦੇ ਲਈ। ਕੀ ਇਹ ਗਰੁੱਪ ਕਲਾਸਰੂਮ ਹੈ, ਕੀ ਇਹ ਜਿਗਸੌ ਕਲਾਸਰੂਮ ਹੈ, ਕੀ ਇਹ ਪੇਅਰਡ ਕਲਾਸਰੂਮ ਹੈ ਜਾਂ ਫਿਰ ਪੇਅਰ ਸ਼ੇਅਰ ਕਲਾਸਰੂਮ ਹੈ? ਸਹੀ ਜਵਾਬ ਦੀ ਮੈਂ ਗੱਲ ਕਰੂੰਗਾ, ਜਿਗਸੌ ਕਲਾਸਰੂਮ ਹੈ। ਜਿਗਸੌ ਕਲਾਸਰੂਮ ਦੀ ਜਿਹੜੀ ਵਿਸ਼ੇਸ਼ਤਾ ਹੈਗੀ ਹੈ, ਇਹਦੇ ਵਿੱਚ ਅਸੀਂ ਗੱਲ ਕਰਦੇ ਹਾਂ ਕਿ ਜਿਗਸੌ ਕਲਾਸਰੂਮ ਦੇ ਵਿੱਚ ਆਪਾਂ ਵੱਖਰੇ ਵੱਖਰੇ ਗਰੁੱਪਸ ਨੂੰ ਵੱਖਰਾ ਵੱਖਰਾ ਸਪੈਸ਼ਲਾਈਜ਼ਡ ਕੰਮ ਦੇ ਦਿੰਦੇ ਹਾਂ ਐਂਡ ਜਿਹਨੂੰ ਉਹ ਸੋਲਵ ਕਰਕੇ ਇੱਕ ਕਾਮਨ ਗੋਲ ਤੱਕ ਪਹੁੰਚਦੇ ਹੈਗੇ ਆ। ਵੱਖਰੇ ਵੱਖਰੇ ਗਰੁੱਪਸ ਨੂੰ ਵੱਖਰਾ ਵੱਖਰਾ ਸਪੈਸ਼ਲਾਈਜ਼ਡ ਕੰਮ ਦੇ ਦਿੰਨੇ ਆ, ਗਰੁੱਪ ਬਣਾ ਦਿੰਨੇ ਆ, ਜਿਹਦੇ ਨਾਲ ਉਹ ਸਾਰੇ ਕੰਮ ਕਰਦੇ ਹੈਗੇ ਆ ਕਾਮਨ ਗੋਲ ਤੱਕ ਪਹੁੰਚਣ ਦੇ ਲਈ। ਸੋ ਇਸ ਤਰ੍ਹਾਂ ਦੇ ਕਲਾਸ ਨੂੰ, ਅਪਰੋਚ ਨੂੰ, ਮੈਥਡ ਨੂੰ ਜਿਗਸੌ ਕਲਾਸਰੂਮ ਕਿਹਾ ਜਾਂਦਾ ਹੈ। ਆਪਸ਼ਨ ਨੰਬਰ ਬੀ ਹੋ ਗਿਆ ਸਹੀ ਜਵਾਬ। ਅਗਲਾ ਪ੍ਰਸ਼ਨ ਵੇਖ ਲਓ। ਐਰਿਕਸਨ ਨੇ ਇੱਕ ਥਿਊਰੀ ਦਿੱਤੀ ਹੈ, Erikson theory of development comes under, ਵਿਕਾਸ ਦਾ ਐਰਿਕਸਨ ਸਿਧਾਂਤ ਅਧੀਨ ਆਉਂਦਾ ਹੈ। Psychoanalytic theory of child development, ਬਾਲ ਵਿਕਾਸ ਦਾ ਮਨੋਵਿਗਿਆਨਿਕ ਸਿਧਾਂਤ, Behaviorist theory of child development, cognitive theory of child development, constructivist theory of child development. Erikson the theory ਦੀ ਜਦੋਂ ਗੱਲ ਕਰਦੇ ਹਾਂ ਤੇ ਇਹਨਾਂ ਨੇ ਥਿਊਰੀ ਦਿੱਤੀ ਸੀਗੀ psychoanalytic theory of child development, and ਇਹ ਸਾਰੀ ਥਿਊਰੀ ਆਪਣੇ ਚੈਨਲ ਤੇ ਇਹ ਮੈਂ ਸਮਝਾਈ ਹੋਈ ਹੈ। ਤੁਸੀਂ ਸਿੰਪਲੀ ਸਰਚ ਕਰ ਲਿਓ psychoanalytic theory of Erik Erikson by Doorstep Education Point, Sorry theory ਤੁਹਾਨੂੰ ਮਿਲ ਜਾਣੀ ਹੈ। ਕਾਈਂਡ ਆਫ ਸਟੈਟਿਕ ਬੇਸਡ ਹੀ ਪ੍ਰਸ਼ਨ ਹੈਗਾ ਆ, ਸੋ ਇਸ ਪ੍ਰਸ਼ਨ ਨੂੰ ਜ਼ਿਆਦਾ ਨਹੀਂ ਸਮਝਾਂਗੇ। ਇਸ ਪ੍ਰਸ਼ਨ ਦਾ ਜਵਾਬ ਆਪਸ਼ਨ ਨੰਬਰ ਏ ਹੈ। ਜੇਕਰ ਤੁਹਾਡੇ ਤੋਂ ਕੁਐਸਚਨ ਸੋਲਵ ਨਹੀਂ ਹੋ ਰਹੇ, ਨਹੀਂ ਹੱਲ ਹੋ ਰਹੇ, ਚਿੰਤਾ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ। ਤੁਸੀਂ ਸਿਰਫ ਇਹਨਾਂ ਵੀਡੀਓਜ਼ ਨੂੰ ਵੇਖੋ ਤੇ ਸੀਡੀਪੀ ਦੀ ਜਿਹੜੀ ਮੈਂ ਮੈਰਾਥਨ ਕਲਾਸ ਲਗਾਈ ਹੈ ਜੀ, ਉਹਨੂੰ ਤੁਸੀਂ ਜ਼ਰੂਰ ਵੇਖ ਲਿਓ, ਫੇਰ ਹੀ ਤੁਸੀਂ ਇਹਨਾਂ ਪ੍ਰਸ਼ਨਾਂ ਨੂੰ ਹੱਲ ਕਰ ਸਕਦੇ ਹੋ। ਹੋ ਸਕਦਾ ਇਹਨਾਂ ਪੰਦਰਾਂ ਪ੍ਰਸ਼ਨਾਂ ਦੇ ਵਿੱਚੋਂ ਦੋ ਚਾਰ ਪ੍ਰਸ਼ਨ ਨਾ ਵੀ ਹੱਲ ਹੋਣ, ਬਟ ਕੋਈ ਗੱਲ ਨਹੀਂ, ਹੌਲੀ ਹੌਲੀ ਹੀ ਚੀਜ਼ਾਂ ਤੁਹਾਨੂੰ ਸਿੱਖਣ ਨੂੰ ਮਿਲਦੀਆਂ ਨੇ। ਅਗਲਾ ਪ੍ਰਸ਼ਨ ਵੇਖੋ, Thurstone group factor structure of intelligence does not include which of the following? Thurstone the theory ਹੈਗੀ ਆ ਇੰਟੈਲੀਜੈਂਸ ਦੀ, ਉਹਦੇ ਵਿੱਚ ਇਹਨਾਂ ਨੇ ਗੱਲ ਕੀਤੀ ਹੈ ਕਾਫੀ ਸਾਰੀਆਂ ਚੀਜ਼ਾਂ ਦੀ, ਤੇ ਇੱਕ ਇਹੋ ਜਿਹੀ ਚੀਜ਼ ਵੀ ਹੋਣੀ ਆ ਜਿਹਦੇ ਵਿੱਚ ਇਹਨਾਂ ਨੇ ਗੱਲ ਨਹੀਂ ਕੀਤੀ, ਕਿ ਉਹ ਨੰਬਰ ਫੈਕਟਰ ਹੈ, ਮੈਮਰੀ ਹੈ, ਵਰਡ ਫਲੂਐਂਸੀ ਹੈ, ਅਬਸਟ੍ਰੈਕਟ ਥਿੰਕਿੰਗ ਹੈ। ਸਹੀ ਜਵਾਬ ਦੀ ਗੱਲ ਕਰਾਂਗੇ, ਇਹਨਾਂ ਨੇ ਗੱਲ ਨਹੀਂ ਕੀਤੀ ਅਬਸਟ੍ਰੈਕਟ ਥਿੰਕਿੰਗ the. Option number D is the right answer. And ਬਾਕੀ ਦੇ ਜਿਹੜੇ ਆਪਸ਼ਨ ਹੈਗੇ ਆ, ਮੈਂ ਤੁਹਾਨੂੰ ਇਹ ਵੀ ਇੱਕ ਵਾਰ ਦੱਸ ਦਿੰਨਾ। ਸਭ ਤੋਂ ਪਹਿਲਾਂ ਮੈਂ ਇੱਥੇ ਇਨਸਰਟ ਦੇ ਵਿੱਚ ਜਾਊਂਗਾ, ਟੈਕਸਟ ਬਾਕਸ, ਐਂਡ ਮੈਂ ਟਾਈਪ ਕਰ ਦਿੰਨਾ ਕਿ ਜਿਹੜੇ ਜਿਹੜੇ ਹੈਗੇ ਆ। ਸੋ ਆਹ ਜਿਹੜੇ ਤੁਸੀਂ ਵੇਖ ਰਹੇ ਹੋ, ਇੱਕ ਵਾਰ ਮੈਂ ਇਹਨਾਂ ਨੂੰ ਥੋੜ੍ਹਾ ਜਿਹਾ ਵੱਡਾ ਕਰ ਦਿੰਨਾ ਤਾਂ ਜੋ ਤੁਹਾਨੂੰ ਪ੍ਰੋਪਰ ਵਧੀਆ ਤਰੀਕੇ ਨਾਲ ਪਤਾ ਲੱਗ ਜਾਵੇ ਇਹਨਾਂ ਦੀ ਜਿਹੜੀ ਥਿਊਰੀ ਸੀਗੀ। ਸੋ ਤੁਸੀਂ ਵੇਖ ਸਕਦੇ ਹੋ, ਜਿਵੇਂ ਕਿ ਮੈਂ ਇੱਥੇ ਵੱਡਾ ਕਰਤਾ ਇਹਨੂੰ। ਤੇ ਥਰਸਟਨ ਜਦੋਂ ਗੱਲ ਕਰਦੇ ਆ, ਥਰਸਟਨ ਦਾ ਜਿਹੜਾ ਮਾਡਲ ਸੀਗਾ ਵਰ ਵਰਬਲ ਕੰਪਰੀਹੈਂਸ਼ਨ ਦੀ ਇਹ ਗੱਲ ਕਰਦੇ ਆ। ਪਹਿਲਾ ਹੋ ਗਿਆ। ਵੈਸੇ ਤਾਂ ਇਹਨਾਂ ਨੇ ਸੱਤ ਤਰ੍ਹਾਂ ਦੀ ਇੰਟੈਲੀਜੈਂਸ ਦੀ ਗੱਲ ਕੀਤੀ ਸੀਗੀ। ਵੇਖੋ, ਵਰਬਲ ਕੰਪਰੀਹੈਂਸ਼ਨ, ਵਰਡ ਫਲੂਐਂਸੀ, ਜਿਹੜੇ ਕਿ ਤੁਹਾਡੀ ਇਸ ਆਪਸ਼ਨ ਵਿੱਚ ਵੀ ਹੈ, ਵਰਡ ਫਲੂਐਂਸੀ ਸੀ ਨੰਬਰ ਤੇ ਹੈ। ਫਿਰ ਵੇਖੋ, ਨੰਬਰ ਫੈਸਿਲਿਟੀ ਇੱਥੇ ਗੱਲ ਕੀਤੀ ਹੈ, ਨੰਬਰ ਫੈਕਟਰ ਜੋ ਵੀ ਤੁਸੀਂ ਮੰਨਣਾ ਚਾਹੋ। ਜੇਕਰ ਨੰਬਰ ਦੀ ਵੀ ਗੱਲ ਕੀਤੀ ਹੈ, ਸਪੈਸ਼ਲ ਵਿਜ਼ੂਅਲਾਈਜੇਸ਼ਨ ਦੀ ਵਿਜ਼ੂਅਲਾਈਜੇਸ਼ਨ ਦੀ ਵੀ ਗੱਲ ਕੀਤੀ ਹੈ, ਐਸੋਸੀਏਟਿਵ ਮੈਮਰੀ ਦੀ ਵੀ ਗੱਲ ਕੀਤੀ ਹੈ, ਮੈਮਰੀ ਇੱਥੇ ਲਿਖਿਆ ਹੋਇਆ।
Perceptual speed and reasoning. ਇਹ ਕੁਝ ਚੀਜ਼ਾਂ ਸੀਗੀਆਂ ਜਿਨ੍ਹਾਂ ਦੀ ਗੱਲ ਇਹਨਾਂ ਦੁਆਰਾ ਕੀਤੀ ਗਈ ਸੀਗੀ, ਬਟ ਅਬਸਟ੍ਰੈਕਟ ਥਿੰਕਿੰਗ ਦੀ ਇਹਨਾਂ ਨੇ ਗੱਲ ਨਹੀਂ ਕੀਤੀ। So option number D is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਸਟੈਨਫੋਰਡ ਬਿਨੇ ਦਾ ਇੱਕ ਸਕੇਲ ਸੀਗਾ, is a type of. Stanford ਬਿਨੇ ਦਾ ਜਿਹੜਾ ਸਕੇਲ ਸੀਗਾ, ਉਹ ਕਿਸ ਤਰ੍ਹਾਂ ਦਾ ਸਕੇਲ ਹੈਗਾ ਸੀ? ਸਟੈਨਫੋਰਡ ਬਿਨੇ ਸਕੇਲ ਡੈਸ਼ ਦੇ ਕਿਸਮ ਹੈ। ਕੀ ਇਹ ਵਰਬਲ ਟੈਸਟ ਹੈ, ਨਾਨ ਵਰਬਲ ਗਰੁੱਪ ਟੈਸਟ ਹੈ, ਇੰਡੀਵਿਜੂਅਲ ਵਰਬਲ ਟੈਸਟ ਹੈ, ਵਿਅਕਤੀਗਤ ਮੌਖਿਕ ਟੈਸਟ ਜਾਂ ਫਿਰ ਵਰਬਲ ਗਰੁੱਪ ਟੈਸਟ? ਸਹੀ ਜਵਾਬ ਦੀ ਗੱਲ ਕਰਾਂਗੇ, ਸਟੈਟਿਕ ਬੇਸਡ ਪ੍ਰਸ਼ਨ ਹੈ। ਸਟੈਨਫੋਰਡ ਬਿਨੇ ਦਾ ਸਕੇਲ ਸੀਗਾ, ਉਹ ਹੈਗਾ ਆ individual verbal test. Option number C is the right answer. ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਟਰਮਨ ਦੀ ਗੱਲ ਕੀਤੀ ਜਾ ਰਹੀ ਹੈ। Terman defines intelligence in term of. Terman ਬੁੱਧੀ ਨੂੰ ਇਸ ਪ੍ਰਕਾਰ ਪ੍ਰਭਾਵਿਤ ਪਰਿਭਾਸ਼ਿਤ ਕਰਦਾ ਹੈ। Option number A, ability to adapt, ਢਾਲਣ ਦੀ ਸਮਰੱਥਾ। Option number C, ability to solve problem, ਸਮੱਸਿਆਵਾਂ ਨੂੰ ਹੱਲ ਕਰਨ ਦੀ ਸਮਰੱਥਾ। Option number B, ability to understand, ਸਮਝਣ ਦੀ ਯੋਗਤਾ। Option number D, ability to think in abstract term, ਸੰਖੇਪ ਸ਼ਬਦਾਂ ਵਿੱਚ ਸੋਚਣ ਦੀ ਯੋਗਤਾ। ਸਹੀ ਜਵਾਬ ਤੁਹਾਡਾ ਹੈਗਾ ਜੀ ਕਿ ਟਰਮਨ ਨੇ ਡਿਫਾਈਨ ਕੀਤੀ ਹੈ ਇੰਟੈਲੀਜੈਂਸ ਨੂੰ in terms of ability to think in abstract term, ਸੰਖੇਪ ਸ਼ਬਦਾਂ ਵਿੱਚ ਸੋਚਣ ਦੀ ਯੋਗਤਾ। ਇਹੀ ਤੁਹਾਡਾ ਸਹੀ ਜਵਾਬ ਹੈ। ਚੱਲਦੇ ਹਾਂ ਅਗਲੇ ਪ੍ਰਸ਼ਨ ਦੇ ਉੱਤੇ। ਕਿੰਡਰਗਾਰਟਨ ਦਾ ਜਿਹੜਾ ਸਕੂਲ ਦਾ ਕਨਸੈਪਟ ਹੈ, ਉਹ ਕਿਹਦੇ ਦੁਆਰਾ ਦਿੱਤਾ ਗਿਆ? ਕਿੰਡਰਗਾਰਟਨ ਸਕੂਲ ਦੀ ਧਾਰਨਾ ਕਿਸ ਨੇ ਦਿੱਤੀ? ਜੌਨ ਡੀਵੀ, ਪੈਸਟਾਲੋਜੀ, ਹੈਬਰਟ, ਫਰੋਬਲ। ਸਹੀ ਜਵਾਬ ਦੀ ਗੱਲ ਕਰਾਂਗੇ, ਕਿੰਡਰਗਾਰਟਨ ਸਕੂਲ ਦੀ ਗੱਲ ਕੀਤੀ ਸੀਗੀ, ਜਿਹੜਾ ਕਨਸੈਪਟ ਸੀਗਾ ਉਹ ਦਿੱਤਾ ਗਿਆ ਸੀਗਾ ਫਰੋਬਲ ਦੁਆਰਾ। ਪਲੇ ਮੈਂ ਪਲੇਵੇ ਮੈਥਡ ਵੀ ਇਹਨਾਂ ਦੁਆਰਾ ਹੀ ਦਿੱਤਾ ਗਿਆ ਸੀ। Froebel is the right answer. Option number D ਨੂੰ ਕਰ ਲਿਓ ਟਿਕ। ਅੱਗੇ ਪ੍ਰਸ਼ਨ ਵੇਖਦੇ ਹਾਂ। The correct sequence of categories of learning outcome in affective domain. Affective domain ਦੀ ਗੱਲ ਕੀਤੀ ਜਾ ਰਹੀ ਹੈ, ਕਰੈਕਟ ਸੀਕੁਐਂਸ ਪੁੱਛਿਆ ਜਾ ਰਿਹਾ। ਪ੍ਰਭਾਵੀ ਡੋਮੇਨ ਵਿੱਚ ਸਿੱਖਣ ਦੇ ਨਤੀਜਿਆਂ ਦੀਆਂ ਸ਼੍ਰੇਣੀਆਂ ਦਾ ਸਹੀ ਕ੍ਰਮ। Receiving, responding, valuing, organization and characterization, ਪ੍ਰਾਪਤ ਕਰਨਾ, ਜਵਾਬ ਦੇਣਾ, ਮੁੱਲ ਦੇਣਾ, ਸੰਗਠਨ ਅਤੇ ਵਿਸ਼ੇਸ਼ਤਾ। Option number B, receiving, responding, organization, valuing and characterization, ਪ੍ਰਾਪਤ ਕਰਨਾ, ਜਵਾਬ ਦੇਣਾ, ਸੰਗਠਨ ਕਰਨਾ, ਮੁੱਲ ਦੇਣਾ, ਵਿਸ਼ੇਸ਼ਤਾ। Option number C, receiving, responding, valuing, organization and characterization. ਇਹ ਆਪਸ਼ਨ ਵੈਸੇ ਇਹਨਾਂ ਨੇ ਸਿਮਿਲਰਲੀ ਦਿੱਤੀ ਹੋਈ ਆ। Option number D, receiving, responding, organization, characterization and valuing. ਸਹੀ ਜਵਾਬ ਦੀ ਗੱਲ ਕਰ ਲੈਂਦੇ ਹਾਂ। Option number A is the right answer. ਆਪਾਂ ਕੋਈ ਇਨਫੋਰਮੇਸ਼ਨ ਦੱਸ ਰਹੇ ਹਾਂ, ਜਿਵੇਂ ਮੈਂ ਤੁਹਾਨੂੰ ਕੋਈ ਜਾਣਕਾਰੀ ਦਿੱਤੀ, ਮੈਂ ਐਨਵਾਇਰਮੈਂਟ ਬਾਰੇ ਦੱਸਿਆ, ਪਰਿਆਵਰਣ ਬਾਰੇ ਦੱਸਿਆ, ਵਾਤਾਵਰਣ ਬਾਰੇ ਦੱਸਿਆ, ਤੁਸੀਂ ਉਹਨਾਂ ਗੱਲਾਂ ਨੂੰ ਸੁਣ ਲਿਆ, ਰਿਸੀਵ ਕਰ ਲਿਆ।
ਹੁਣ ਤੁਹਾਡੇ ਦਿਲ ਦਿਮਾਗ ਵਿੱਚ ਕੁਐਸਚਨ ਆਉਣਗੇ, ਤੁਸੀਂ ਫਿਰ ਕੀ ਕਰਤਾ? ਪਹਿਲਾਂ ਕੀਤਾ ਰਿਸੀਵ, ਫਿਰ ਤੁਸੀਂ ਕਰੋਗੇ ਰਿਸਪੌਂਡ। ਹੁਣ ਜਿਹੜੀਆਂ ਗੱਲਾਂ ਮੈਂ ਤੁਹਾਨੂੰ ਦੱਸਤੀਆਂ ਤੇ ਕੁਝ ਗੱਲਾਂ ਦੀ ਤੁਸੀਂ ਇੰਪੋਰਟੈਂਸ ਦਿਓਗੇ ਕਿ ਅੱਛਾ, ਇਨਵਾਇਰਨਮੈਂਟ ਬਾਰੇ ਇਹ ਗੱਲ ਕੀਤੀ ਗਈ ਆ ਤੇ ਆਪਾਂ ਨੂੰ ਇਹਨਾਂ ਗੱਲਾਂ ਨੂੰ ਇੰਪਲੀਮੈਂਟ ਵੀ ਕਰਨਾ ਚਾਹੀਦਾ ਆ। ਸੋ ਜਿਹੜੀ ਚੀਜ਼ ਹੋਗੀ, ਉਹਦੇ ਉਹਦੀ ਤੁਸੀਂ ਵੈਲਿਊਇੰਗ ਕਰੋਗੇ। ਕੀ ਕਰੋਗੇ? ਵੈਲਿਊਇੰਗ ਕਰੋਗੇ, ਮੁੱਲ ਦਓਗੇ। ਫਿਰ ਆਰਗੇਨਾਈਜ਼ ਕਰੋਗੇ ਕਿ ਜਿਹੜੇ ਤੁਸੀਂ ਫੈਸਲੇ ਲੈਣੇ ਆ, ਉਹਨੂੰ ਕਿਵੇਂ ਕਰ ਸਕਦੇ ਹੋ, ਆਰਗੇਨਾਈਜੇਸ਼ਨ ਕਰੋਗੇ ਤੇ ਬਾਅਦ ਵਿੱਚ ਤੁਹਾਨੂੰ ਲੱਗੂਗਾ ਕਿ ਯਾਰ, ਮੈਂ ਤਾਂ ਕਮਾਲ ਹੀ ਕਰ ਦਿੱਤਾ ਆ, ਬਹੁਤ ਵਧੀਆ ਕੰਮ ਕੀਤਾ ਆ। ਫਿਰ ਇਹ ਇਹਦੀ ਕਰੈਕਟਰਾਈਜੇਸ਼ਨ ਹੋ ਜਾਣੀ ਆ। ਸੋ ਇਸ ਤਰ੍ਹਾਂ ਤੁਸੀਂ ਯਾਦ ਕਰ ਲਿਓ, receiving, responding, valuing, organization and characterization. Option number A ਨੂੰ ਤੁਸੀਂ ਟਿਕ ਕਰ ਦਿਓ। ਅਗਲੇ ਪ੍ਰਸ਼ਨ ਨੂੰ ਵੇਖ ਲਓ। A D H D the full form ਪੁੱਛ ਲਈ ਇਹਨਾਂ ਨੇ। A D H D ਵਾਲੀ ਵੀ ਮੈਂ ਵੀਡੀਓ ਬਣਾਈ ਸੀਗੀ। A D H D, learning disorder ਦੀ ਗੱਲ ਕਰਦੇ ਹਾਂ ਆਪਾਂ। ਸਿੱਧੀ ਫੁੱਲ ਫਾਰਮ ਦੱਸ ਦਿਓ, attention disorder and hyperactivity deficit. Option number B, attention deficiency and hyperactivity disorder. Option number C, attention deficit hyperactivity disorder, attention disorder hypertension deficit. ਸਹੀ ਜਵਾਬ ਹੈਗਾ ਜੀ option number C, attention deficit hyperactivity disorder ਇਹਦਾ ਸਹੀ ਜਵਾਬ ਹੈ। ਆਪਸ਼ਨ ਨੰਬਰ ਸੀ ਨੂੰ ਕਰ ਦਿਓ ਟਿਕ। ਅਗਲੇ ਪ੍ਰਸ਼ਨ ਨੂੰ ਵੇਖ ਲੈਂਦੇ ਹਾਂ। Dash are problems in pronouncing sounds correctly. ਆਵਾਜ਼ਾਂ ਦਾ ਸਹੀ ਉਚਾਰਨ ਕਰਨ ਵਿੱਚ ਸਮੱਸਿਆਵਾਂ ਹਨ। ਕੀ ਇਹਦਾ ਜਵਾਬ ਫਲੂਐਂਸੀ ਡਿਸਆਰਡਰ ਹੈ, ਪ੍ਰਵਾਹ ਵਿਕਾਰ, articulation disorder, voice disorder, language disorders? ਜੇ ਕਿਸੇ ਨੂੰ ਕੋਈ ਵਰਡ ਬੋਲਣ ਵਿੱਚ ਸਮੱਸਿਆ ਆ ਰਹੀ ਹੈ, ਜਿਵੇਂ ਕਈ ਵਾਰ ਕੋਈ ਸ਼ਬਦ ਨਹੀਂ ਬੋਲਿਆ ਜਾਂਦਾ ਆਪਣੇ ਤੋਂ, ਤੇ ਸਹੀ ਜਵਾਬ ਕੀ ਹੋਊਗਾ? ਫਲੂਐਂਸੀ ਡਿਸਆਰਡਰ ਤਾਂ ਹੋਊਗਾ ਨਹੀਂ, ਕਿਉਂਕਿ ਇਹਦੇ ਵਿੱਚ ਆਪਾਂ ਪ੍ਰਵਾਹ, ਜਿਵੇਂ ਕਿ ਆਪਾਂ ਬੋਲ ਰਹੇ ਹੁੰਨੇ ਆ ਤੇ ਹੋ ਸਕਦਾ ਆਪਾਂ ਜ਼ਿਆਦਾ ਪੌਜ਼ ਲੈ ਲਈਏ, ਘੱਟ ਪੌਜ਼ ਲੈ ਲਈਏ, ਤੇ ਫਲੂਐਂਸੀ ਤਾਂ ਹੋਊਗਾ ਨਹੀਂ। ਆਰਟੀਕੂਲੇਸ਼ਨ ਡਿਸਆਰਡਰ ਇਹਦਾ ਸਹੀ ਜਵਾਬ ਹੋਊਗਾ। ਕਈ ਵਰਡ ਆਪਣੇ ਮੂੰਹ ਦੇ ਵਿੱਚੋਂ ਨਿਕਲਦੇ ਹੀ ਨਹੀਂ, ਕਈ ਅੱਖਰ ਸਾਡੇ ਤੋਂ ਬੋਲੇ ਹੀ ਨਹੀਂ ਜਾਂਦੇ। ਕਈ ਵਾਰ ਤੁਸੀਂ ਇਹੋ ਜਿਹੇ ਬੱਚੇ ਵੀ ਵੇਖੇ ਹੋਣੇ ਆ, ਜਿੰਨਾ ਮਰਜ਼ੀ ਉਹਨਾਂ ਨੂੰ ਦੱਸ ਲਓ, ਉਹ ਪ੍ਰੈਕਟਿਸ ਨਾਲ ਚੀਜ਼ਾਂ ਕਰ ਤਾਂ ਲੈਂਦੇ ਆ, ਬਟ ਟਾਈਮ ਲੱਗਦਾ ਆ। ਸੋ ਇਹਦਾ ਸਹੀ ਜਵਾਬ ਹੈਗਾ ਜੀ ਆਰਟੀਕੂਲੇਸ਼ਨ ਡਿਸਆਰਡਰ। ਆਰਟੀਕੂਲੇਸ਼ਨ ਡਿਸਆਰਡਰ ਦੇ ਵਿੱਚ ਪ੍ਰੋਬਲਮ ਆਉਂਦੀ ਆ ਸਾਊਂਡਸ ਨੂੰ ਕਰੈਕਟ ਪ੍ਰੋਨਾਂਸ ਕਰਨ ਦੇ ਵਿੱਚ। ਵੌਇਸ ਡਿਸਆਰਡਰ ਦੇ ਵਿੱਚ ਜਦੋਂ ਬੱਚੇ ਦੀ ਆਵਾਜ਼ ਥੋੜ੍ਹੀ ਜਿਹੀ ਖਰਾਬ ਜਿਹੀ ਹੋਵੇ, ਕੁਆਲਿਟੀ ਵਧੀਆ ਨਾ ਹੋਵੇ, ਵੌਇਸ ਡਿਸਆਰਡਰ ਦੇ ਵਿੱਚ ਜਦੋਂ ਉਹਦੀ ਪਿਚ ਵਧੀਆ ਨਹੀਂ ਹੁੰਦੀ, ਵੌਇਸ ਡਿਸਆਰਡਰ ਦੇ ਵਿੱਚ ਆ ਜਾਂਦਾ ਆ। ਲੈਂਗੁਏਜ ਡਿਸਆਰਡਰ ਦੇ ਵਿੱਚ ਬੱਚੇ ਦੀ ਗ੍ਰਾਮਰ ਵਗੈਰਾ ਵਧੀਆ ਨਾ ਹੋਵੇ। ਸੋ ਸਹੀ ਜਵਾਬ ਕਰ ਲਿਓ tick, option number B is the right answer. ਅਗਲਾ ਪ੍ਰਸ਼ਨ ਵੇਖੋ। A teacher is using an alternative computer keyboard to facilitate learning of a child suffering from cerebral palsy is an example of which type of technology? ਦਿਮਾਗੀ ਅਧਰੰਗ ਤੋਂ ਪੀੜਤ ਬੱਚੇ ਦੇ ਸਿੱਖਣ ਦੀ ਸਹੂਲਤ ਲਈ ਇੱਕ ਅਧਿਆਪਕ ਇੱਕ ਵਿਕਲਪਿਕ ਕੀਬੋਰਡ ਦੀ ਵਰਤੋਂ ਕਰ ਰਿਹਾ ਹੈ। ਇਹ ਕਿਸ ਕਿਸਮ ਦੀ ਟੈਕਨੋਲੋਜੀ ਦੀ ਇੱਕ ਉਦਾਹਰਣ ਹੈਗੀ ਆ? ਇੱਕ ਬੱਚਾ ਹੈਗਾ ਆ, ਪ੍ਰੋਬਲਮ ਹੈਗੀ ਆ ਉਹਨੂੰ, ਦਿਮਾਗੀ ਕਹਿ ਲਓ ਹੈ ਨਾ ਵੀ ਅਧਰੰਗ, ਸੈਰੇਬਰਲ ਪੈਲਸੀ ਆ, ਤੇ ਉਹਦੇ ਲਈ ਨਾ ਯੂਜ਼ ਕੀਤਾ ਜਾ ਰਿਹਾ ਕੀਬੋਰਡ, ਖਾਸ ਕੀਬੋਰਡ ਆ ਉਹ, ਤੇ ਇਹਨੂੰ ਤੁਸੀਂ ਕਹੋਗੇ ਕੀ? ਕੀ ਇਹ ਇੰਸਟਰਕਸ਼ਨਲ ਟੈਕਨੋਲੋਜੀ ਹੈ, ਨਿਰਦੇਸ਼ਕ ਟੈਕਨੋਲੋਜੀ, ਕੰਪਿਊਟਰ ਅਸਿਸਟੈਂਸ ਟੈਕਨੋਲੋਜੀ ਹੈ, ਕੰਪਿਊਟਰ ਸਹਾਇਕ ਟੈਕਨੋਲੋਜੀ, ਅਸਿਸਟਿਵ ਟੈਕਨੋਲੋਜੀ, ਸਹਾਇਕ ਟੈਕਨੋਲੋਜੀ ਜਾਂ ਫਿਰ ਕੰਪਲੈਕਸ ਹਾਈਪਰਮੀਡੀਆ? ਸਹੀ ਜਵਾਬ ਤੁਹਾਡਾ ਹੈਗਾ ਜੀ option number C. Option number C ਸਹੀ ਜਵਾਬ ਹੈ, ਕਿਉਂਕਿ ਇਹਦੇ ਵਿੱਚ ਐਡੈਪਟੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ। ਕਿਹਦੀ ਐਡੈਪਟੇਸ਼ਨ ਦੀ? ਕਿ ਬੱਚੇ ਲਈ ਆਪਾਂ ਇੱਕ ਵੱਖਰਾ ਕੀਬੋਰਡ ਲਿਆਂਦਾ ਆ ਉਹਦੀ ਹੈਲਪ ਲਈ। ਕੰਪਿਊਟਰ ਅਸਿਸਟਡ ਟੈਕਨੋਲੋਜੀ ਨਹੀਂ ਆਊਗਾ, ਕਿਉਂਕਿ ਇਹਦੇ ਵਿੱਚ ਸਪੈਸ਼ਲ ਜਿਹੜਾ ਕੀਬੋਰਡ ਲਿਆਂਦਾ ਗਿਆ ਆ, ਉਹ ਬੱਚੇ ਦੀਆਂ ਨੀਡਸ ਨੂੰ ਕੈਟਰ ਕਰਨ ਦੇ ਲਈ। ਇਹਦੇ ਕਰਕੇ ਇਹਨੂੰ ਅਸਿਸਟਿਵ ਟੈਕਨੋਲੋਜੀ ਦਾ ਨਾਮ ਦਵਾਂਗੇ। ਆਪਸ਼ਨ ਨੰਬਰ ਸੀ ਨੂੰ ਕਰਦੇ ਹੋ ਟਿਕ। ਅੱਗੇ ਇਨਕਲੂਜਨ ਦੀ ਗੱਲ ਕੀਤੀ ਜਾ ਰਹੀ ਹੈ। ਸਿੱਖਿਆ ਵਿੱਚ ਸ਼ਮੂਲੀਅਤ ਦਾ ਹਵਾਲਾ ਦਿੰਦਾ ਹੈ। Students with special need spend all their time with normal students. ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀ ਆਪਣਾ ਸਾਰਾ ਸਮਾਂ ਆਮ ਵਿਦਿਆਰਥੀ ਨਾਲ ਬਿਤਾਉਂਦੇ ਹੈਗੇ ਆ। Option number B, student with special need spend half of their time with normal students. ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀ ਆਪਣਾ ਅੱਧਾ ਸਮਾਂ ਅੱਧਾ ਸਮਾਂ ਆਮ ਵਿਦਿਆਰਥੀ ਨਾਲ ਬਿਤਾਉਂਦੇ ਆ। Student with special need attend special school. ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀ ਵਿਸ਼ੇਸ਼ ਸਕੂਲਾਂ ਵਿੱਚ ਜਾਂਦੇ ਹਨ। ਜਾਂ ਫਿਰ integration of special need student with normal student occasionally. ਵਿਸ਼ੇਸ਼ ਲੋੜਾਂ ਵਾਲੇ ਵਿਦਿਆਰਥੀ ਕਦੇ ਕਦਾਈ ਆਮ ਵਿਦਿਆਰਥੀਆਂ ਨਾਲ ਏਕੀਕਰਨ। ਸਹੀ ਜਵਾਬ ਤੁਹਾਡਾ ਆਪਸ਼ਨ ਏ ਆ। ਜਦੋਂ ਵੀ ਗੱਲ ਕਰਦੇ ਹਾਂ ਇਨਕਲੂਸਿਵ ਐਜੂਕੇਸ਼ਨ ਦੀ, ਇਨਕਲੂਸਿਵ ਇਨਕਲੂਜਨ ਇਨ ਐਜੂਕੇਸ਼ਨ, ਇਹਦਾ ਮਤਲਬ ਹੁੰਦਾ ਕਿ ਨਾਰਮਲ ਬੱਚਿਆਂ ਦੇ ਨਾਲ ਸਪੈਸ਼ਲ ਬੱਚੇ ਪੜ੍ਹਦੇ ਹੁੰਦੇ ਆ। So option number A is the right answer. ਚੱਲਦੇ ਹਾਂ ਅੱਜ ਦੇ ਸੈਕੰਡ ਲਾਸਟ ਪ੍ਰਸ਼ਨ ਤੇ। Most commonly identified form of intellectual disability which is genetically transmitted is? ਬੌਧਿਕ ਅਪੰਗਤਾ ਦਾ ਸਭ ਤੋਂ ਆਮ ਤੌਰ ਤੇ ਪਛਾਣਿਆ ਜਾਣ ਵਾਲਾ ਰੂਪ ਜੋ ਕਿ ਜੈਨੇਟਿਕ ਤੌਰ ਤੇ ਪ੍ਰਸਤਾਰਿਤ ਹੁੰਦਾ ਹੈ। Genetic syndrome, Down syndrome, birth disorder syndrome, intellectual disorder. ਇੱਥੇ ਉਹੀ ਕ੍ਰੋਮੋਸੋਮ ਵਗੈਰਾ ਦੀ ਗੱਲ ਕੀਤੀ ਜਾਂਦੀ ਆ ਕਿ ਜਦੋਂ ਬੱਚੇ ਦੀ ਫਿਜ਼ੀਕਲ ਜਾਂ ਫਿਰ ਮੈਂਟਲ ਐਬਿਲਿਟੀ ਸਹੀ ਨਾ ਹੋਵੇ। ਕਿਉਂ ਨਹੀਂ ਸਹੀ ਹੁੰਦੀ? ਇਹਦੇ ਪਿੱਛੇ most commonly identified form intellectual disability which is genetically transmitted is, ਇਹਨੂੰ ਡਾਊਨ ਸਿੰਡਰੋਮ ਕਿਹਾ ਜਾਂਦਾ। ਕੀ ਕਿਹਾ ਜਾਂਦਾ? Down syndrome. Option number B is the right answer. Last ਪ੍ਰਸ਼ਨ ਵੇਖੋ। Dash refer to a broad range of autism disorder, including the classical and severe form of autism. Autism ਦੇ ਕਲਾਸੀਕਲ ਅਤੇ ਗੰਭੀਰ ਰੂਪਾਂ ਸਮੇਤ ਔਟਿਜ਼ਮ ਵਿਕਾਰ ਦੀ ਇੱਕ ਵਿਸ਼ਾਲ ਸ਼੍ਰੇਣੀ ਦਾ ਹਵਾਲਾ ਦਿੰਦਾ ਹੈ। ਕੀ ਇਹ Autism spectrum disorder, autism specific disorder, A D H ਜਾਂ ਫਿਰ A D H D। ਗੱਲ ਇਹਦੀ ਕੀਤੀ ਜਾ ਰਹੀ ਹੈ ਆਪਸ਼ਨ ਨੰਬਰ ਏ ਦੀ। ਇਹ ਇੱਕ ਅੰਬਰੇਲਾ ਅੰਬਰੇਲਾ ਟਰਮ ਹੈ, ਕਾਫੀ ਸਾਰੀਆਂ ਟਰਮਸ ਇਹਦੇ ਅੰਡਰ ਆ ਜਾਂਦੀਆਂ ਨੇ। ਸੋ ਇਹ ਇੱਕ ਅੰਬਰੇਲਾ ਟਰਮ ਹੈ, ਮੇਨ ਟਰਮ ਹੈਗੀ ਆ। ਸੋ autism spectrum disorder refer to broad range, ਇਹਦੇ ਅੰਡਰ ਕਾਫੀ ਸਾਰੇ ਔਟਿਜ਼ਮ ਡਿਸਆਰਡਰ ਤੁਹਾਨੂੰ ਵੇਖਣ ਨੂੰ ਮਿਲਦੇ ਆ। ਸੋ ਆਪਸ਼ਨ ਨੰਬਰ ਏ ਜਵਾਬ ਨੂੰ ਤੁਸੀਂ ਟਿਕ ਲਗਾ ਦੇਣਾ ਹੈ। ਇਹ ਅੱਜ ਦਾ ਆਪਣਾ ਲਾਸਟ ਪ੍ਰਸ਼ਨ ਹੈ। ਸੈਸ਼ਨ ਦੇਖਣ ਦਾ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। Thank you so much for watching. God bless you all.